ਹੈਲੋ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਭਰਵਾ ਟੀਂਡੇ ਬਣਾ ਰਹੇ ਹਾਂ ਤੇ ਟੀਂਡੇ ਗ੍ਰੀਨ ਗ੍ਰੀਨ ਟੀਂਡੇ ਭਰ ਕੇ ਆਪਾਂ ਤੇਲ ਪਾ ਕੇ ਤੇ ਕੜਾਹੀ 'ਚ ਛੱਡ ਦਿੱਤੇ ਹੋਏ ਨੇ ਤੇ ਇਹ ਹੁਣ ਬਹੁਤ ਵਧੀਆ ਬਣਨਗੇ, ਟੇਸਟੀ। ਇਹੋ ਜਿਹੀ ਗਰਮੀ 'ਚ ਜੋ ਵੀ ਮਿਲੇ ਖਾ ਲਿਆ ਕਰੋ, ਆਪਣੀ ਮਾਵਾਂ ਨੂੰ ਪਰੇਸ਼ਾਨ ਨਾ ਕਰਿਆ ਕਰੋ। ਐ ਨਹੀਂ ਖਾਣਾ, ਉਹ ਨਹੀਂ ਖਾਣਾ। ਬੜੀ ਮਿਹਨਤ ਨਾਲ ਸਬਜ਼ੀ ਬਣਦੀ ਏ। ਤੇ ਇਹ ਕਰੇ ਜਿਹੜੇ ਟੀਂਡੇ ਆ ਨਾ ਭਰਵਾਂ, ਮੇਰੀ ਛੋਟੀ ਭੈਣ ਬਣਾਉਂਦੀ ਹੁੰਦੀ ਸੀ। ਦੁਪਹਿਰ ਨੂੰ ਬਣਾਉਣੇ, ਅਸੀਂ ਸਾਰਿਆਂ ਨੇ ਖਾਣੇ ਤੇ ਉਹਨੇ ਫਿਰ ਕੀ ਕਰਨਾ, ਇਸ ਤਰ੍ਹਾਂ ਪਾ ਕੇ ਟੀਂਡੇ ਉੱਪਰੋਂ ਇਸ ਤਰ੍ਹਾਂ ਫਿਕਸ ਢੱਕ ਦੇਣੇ। ਇਹ ਢਿੱਲੇ ਜਿਹੇ ਹੋ ਕੇ ਫਟਾਫਟ ਬਣ ਜਾਣੇ ਆ ਤੇ ਫਿਰ ਬਹੁਤ ਵਧੀਆ ਬਣਨੇ ਆ ਤੇ ਖਾਇਓ ਤੇ ਮੇਰੀ ਭੈਣ ਨੂੰ ਵੀ ਨਾਲ ਯਾਦ ਕਰਿਓ। ਦੇਖੋ ਜੀ, ਟੀਂਡੇ ਬਣ ਕੇ ਤਿਆਰ ਹੋ ਗਏ ਨੇ। ਕੜਾਈ ਨਹੀਂ ਵੇਖਣੀ ਕਿ ਕੜਾਈ ਕਾਲੀ ਹੈ, ਬਸ ਪਰਮਾਤਮਾ ਦਾ ਨਾਮ ਲੈ ਕੇ ਜੋ ਵੀ ਬਣਾਓਗੇ ਉਹ ਵਧੀਆ ਰਸ ਭਰਾ ਬਣੇਗਾ ਅਤੇ ਵਾਹਿਗੁਰੂ ਦਾ ਨਾਮ ਮਿੱਠਾ ਲੈ ਕੇ ਖਾ ਲਓ। ਕੜਾਈ ਤੇ ਇਦਾਂ ਦੀ ਹੁੰਦੀ ਹੈ, ਹੁਣ ਨਵੀਂ ਕੜਾਈ 'ਚ ਪਾਵਾਂਗੇ ਤੇ ਖਰਾਬ ਨਹੀਂ ਹੋ ਜਾਊਗੀ ਕੜਾਈ? ਇਸ ਕਰਕੇ ਇਹੋ ਜਿਹੇ ਕੰਮਾਂ ਲਈ ਇਹੋ ਜਿਹੀ ਕੜਾਈ ਹੁੰਦੀ ਹੈ। ਮੇਰੀ ਭੈਣ ਕਹਿੰਦੀ ਹੁੰਦੀ ਸੀ ਇਹ ਵੀ ਗੱਲ ਨਾਲ।